ਦਿਲਜੀਤ ਬਾਈ ਬਾਰੇ ਤਾਂ ਜਿੰਨੀ ਗੱਲ ਕਰੀਏ, ਮੈਨੂੰ ਲੱਗਦਾ ਉਹ ਆਰਟਿਸਟ ਇਦਾਂ ਦੇ ਨੇ ਕਿ ਵਰਡਸ ਹੀ ਨਹੀਂ ਰਹੇ ਹੁਣ ਡਿਸਕ੍ਰਾਈਬ ਕਰਨ ਨੂੰ, ਬੈਰੀਅਰਸ ਹੀ ਨਹੀਂ ਰਹੇ, there no bars left ਜਿਹੜਾ ਉਹਨਾਂ ਨੇ ਤੋੜਿਆ ਨਾ ਹੋਵੇ, ਕੋਈ ਰੈਕੋਰਡ ਨਾ ਤੋੜਿਆ ਹੋਵੇ। ਜਦੋਂ ਵੀ ਮੈਂ ਉਹਨਾਂ ਨੂੰ ਮਿਲਦਾ, ਮੈਂ ਕਿਹਾ ਭਾਜੀ ਕਿੱਦਾਂ ਹੋ ਰਿਹਾ ਸਭ ਕੁਝ? ਉਹ ਭਾਜੀ ਵੀ ਇਹੀ ਗੱਲ ਕਹਿੰਦੇ ਹੁੰਦੇ ਆ ਕਿ ਭਾਜੀ ਇਹਦਾ ਕੋਈ ਜਵਾਬ ਨਹੀਂ ਮੇਰੇ ਕੋਲ, ਇਹ ਆਪੇ ਹੋ ਰਿਹਾ, ਜੋ ਹੋ ਰਿਹਾ ਇਹ ਹੋ ਰਿਹਾ ਬਸ।
ਚਲੋ ਆਪਾਂ ਗੱਲਬਾਤ ਕਰਦੇ Diljit Dosanjh ਦੀ।
ਜੀ ਜੀ
ਵਰਲਡ ਟੂਰ ਦਾ ਗਲੋਬਲ ਆਰਟਿਸਟ, ਕਿੰਨਾ ਮਤਲਬ ਪੰਜਾਬੀ ਸਿਨੇਮਾ ਨੂੰ ਕਿੰਨਾ ਅੱਗੇ ਲੈ ਕੇ ਗਏ ਔਰ ਤੁਸੀਂ ਕਿੰਨਾ ਪ੍ਰਾਊਡ ਫੀਲ ਕਰਦੇ ਹੋ ਉਹਨੂੰ।
ਜੀ ਜੀ ਜੀ
ਤੋ ਅਭੀ ਹਲੇ ਵੀ ਉਹਨਾਂ ਨੇ ਇੱਕ ਹਿਸਟਰੀ ਬਣਾਈ ਸੀ ਸਿਡਨੀ 'ਚ, ਦ ਸੋਲਡ ਆਊਟ ਕਨਸਰਟ, ਉਹਦੇ ਬਾਰੇ ਕੁਝ ਮਤਲਬ ਕਿੰਨੇ।
ਜੀ ਜੀ। ਦਿਲਜੀਤ ਬਾਈ ਬਾਰੇ ਤਾਂ ਜਿੰਨੀ ਗੱਲ ਕਰੀਏ, ਮੈਨੂੰ ਲੱਗਦਾ ਉਹ ਆਰਟਿਸਟ ਇਦਾਂ ਦੇ ਨੇ ਕਿ ਵਰਡਸ ਹੀ ਨਹੀਂ ਰਹੇ ਹੁਣ ਡਿਸਕ੍ਰਾਈਬ ਕਰਨ ਨੂੰ, ਬੈਰੀਅਰਸ ਹੀ ਨਹੀਂ ਰਹੇ, there no bars left ਜਿਹੜਾ ਉਹਨਾਂ ਨੇ ਤੋੜਿਆ ਨਾ ਹੋਵੇ, ਕੋਈ ਰੈਕੋਰਡ ਨਾ ਤੋੜਿਆ ਹੋਵੇ। ਅਸੀਂ ਹੁਣ ਕੰਮ ਵੀ ਇਕੱਠੇ ਕੀਤਾ ਸੀ, ਐਡਵਾਈਜ਼ਰੀ ਈਪੀ ਦੇ ਵਿੱਚ ਮੇਰੇ 4 ਗਾਣੇ ਲਿਖੇ ਹੋਏ ਸੀ ਜਿਹੜੀ ਹੁਣ ਪਿੱਛੇ ਆਈ ਸੀ, born to shine ਵੀ ਮੈਂ ਲਿਖਿਆ ਸੀਗਾ। ਸੋ ਸਾਡੀ ਇੱਕ ਐਸੋਸੀਏਸ਼ਨ ਹੈ, ਅਸੀਂ ਕੰਮ ਕਰਦੇ ਹਾਂ। ਜਦੋਂ ਵੀ ਮੈਂ ਉਹਨਾਂ ਨੂੰ ਮਿਲਦਾ, ਮੈਂ ਕਿਹਾ ਭਾਜੀ ਕਿੱਦਾਂ ਹੋ ਰਿਹਾ ਸਭ ਕੁਝ? ਉਹ ਭਾਜੀ ਵੀ ਇਹੀ ਗੱਲ ਕਹਿੰਦੇ ਹੁੰਦੇ ਆ ਕਿ ਭਾਜੀ ਇਹਦਾ ਕੋਈ ਜਵਾਬ ਨਹੀਂ ਮੇਰੇ ਕੋਲ, ਇਹ ਆਪੇ ਹੋ ਰਿਹਾ, ਜੋ ਹੋ ਰਿਹਾ ਇਹ ਹੋ ਰਿਹਾ ਬਸ। ਸੋ ਸਾਡੀ ਪੰਜਾਬੀਅਤ ਨੂੰ, ਪੱਗ ਨੂੰ ਇੰਨੇ ਵੱਡੇ ਲੈਵਲ ਤੇ ਰਿਪਰੈਜ਼ੈਂਟ ਕਰਨਾ ਐਂਡ ਗੋਰਿਆਂ ਤੋਂ ਸਲੂਟ ਮਰਾਉਣੇ, I believe ਕਿ he is one of its kind.
ਸੱਚੀ।
ਉਹ ਬਹੁਤ ਮਤਲਬ ਬਲੈਸਡ ਆਰਟਿਸਟ ਨੇ। It's not about ਕਿ ਫੇਮਸ ਹੋਣਾ, ਮਸ਼ਹੂਰ ਹੋਣਾ, ਚੜ੍ਹਾਈ ਤੁਹਾਡੀ ਹੋ ਜਾਣੀ, it's a completely different topic. ਤੁਸੀਂ ਬਲੈਸਡ ਕਿੰਨੇ ਕੁ, it's a completely different topic.
Blessed well, still grounded also, like one of the biggest fans.
Yes, that's why ਪਰਮਾਤਮਾ ਉਹਨਾਂ ਨੂੰ ਦਿੰਦਾ ਜੀ ਜੋ ਡਿਜ਼ਰਵ ਕਰਦੇ ਨੇ। ਸੋ I guess Diljit ਭਾਜੀ ਤੋਂ ਬਾਅਦ ਕੋਈ ਵੀ ਡਿਜ਼ਰਵ ਨਹੀਂ ਸੀ ਕਰਦਾ ਇਸ ਲੈਵਲ ਤੇ ਜਾਣ। ਇੰਨੇ ਡਿਸਪਲਿਨਡ ਨੇ, ਮਿਹਨਤੀ ਨੇ, ਆਪਣੇ ਕੰਮ ਨੂੰ ਸੀਰੀਅਸਲੀ ਕਰਦੇ ਨੇ, ਹਰ ਇੱਕ ਚੀਜ਼ 'ਚ ਇੰਟਰਸਟ ਲੈ ਕੇ ਕਰਦੇ ਨੇ, and he is always on time ਹਰ ਚੀਜ਼ 'ਚ। So that's why he is blessed. ਪਰਮਾਤਮਾ ਨੇ ਕੁਝ ਦੇਖ ਕੇ ਨਵਾਜ਼ਿਆ ਉਹਨਾਂ ਨੂੰ।
ਸੱਚੀ, ਸਹੀ ਗੱਲ ਆ।
ਵੀ ਵਾਸ ਵਿਦ ਦਿਲਜੀਤ ਬਾਈ, ਅਸੀਂ LA ਇਕੱਠੇ ਸੀ ਹੁਣ US ਦੇ ਵਿੱਚ, ਅਸੀਂ 4 ਕੁ ਦਿਨ ਇਕੱਠੇ ਰਹੇ ਹਾਂ। ਅਸੀਂ ਗਾਣੇ ਵੀ ਬਣਾਏ, ਸਟੂਡੀਓ ਸਾਡਾ ਬੁੱਕ ਹੁੰਦਾ ਸੀ, ਸਵੇਰੇ ਅਸੀਂ ਬ੍ਰੈਕਫਾਸਟ ਟੇਬਲ ਤੋਂ ਲੈ ਕੇ ਰਾਤ ਨੂੰ ਡਿਨਰ ਤੱਕ ਇਕੱਠੇ ਹੁੰਦੇ ਸੀ। ਆਬਵੀਅਸਲੀ ਕਾਫੀ ਪੀਣ ਵੀ ਇਕੱਠੇ ਜਾਂਦੇ ਸੀ, ਗੇੜੀ ਵੀ ਇਕੱਠੀ ਲੱਗਦੀ ਸੀ, ਗੱਲਾਂ ਵੀ। So that is memorable I guess. ਜਿਹੜਾ ਉਹ LA ਦਾ ਟੂਰ ਸੀ ਮੇਰਾ ਤੇ ਦਿਲਜੀਤ ਬਾਈ ਦਾ ਸਾਡਾ, ਉਹ ਮੇਰੀ ਲਾਈਫ ਦੇ ਵਿੱਚ ਇੱਕ ਬਹੁਤ ਪਿਆਰੀ ਮੈਮਰੀ ਬਣ ਕੇ ਰਹੂਗਾ।